ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਆਂ। ਤੇ ਅੱਜ ਸਾਡੇ ਕੋਲ ਦੀਦੀ ਆ ਰਹੇ ਨੇ ਡੇਰਾ ਪੰਜਾਬ ਤੋਂ, ਜਸਮੀਤ ਦੀਦੀ ਜਿਹੜੇ ਉਹ ਆ ਰਹੇ ਨੇ ਤੇ ਅੱਜ ਦਾ ਜਿਹੜਾ ਵਲੌਗ ਉਹ ਇੱਥੇ ਸ਼ੂਟ ਹੋਵੇਗਾ। ਤੇ ਇੱਧਰ ਮੈਂ ਜਿਹੜੀ ਆ ਰੋਟੀ ਦੀ ਤਿਆਰੀ ਕਰਾਂਗੀ। ਤੇ ਆਓ ਜੀ, ਇੱਧਰ ਆਪਾਂ ਦੁੱਧ ਜਿਹੜਾ ਗਰਮ ਧਰ ਦਿੱਤਾ ਹੋਇਆ ਹੈ ਤੇ ਦੁੱਧ ਨੂੰ ਜਦੋਂ ਉਬਾਲਾ ਆਏਗਾ ਤਾਂ ਪਨੀਰ ਬਣਾ ਕੇ ਤਿਆਰ ਕਰ ਲਵਾਂਗੇ। ਪਨੀਰ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਛਾਣ ਕੇ ਤੇ ਕੱਢ ਲਵਾਂਗੇ ਇੱਕ ਕੱਪੜੇ 'ਚ। ਦਾਲ ਨੂੰ ਆਪਾਂ ਧੋ ਕੇ ਤੇ ਹੁਣ ਪਾ ਲਵਾਂਗੇ। ਦਾਲ ਆਪਾਂ ਸਬੂਤੇ ਮਸਰਾਂ ਦੀ ਬਣਾਉਣ ਡਏ ਆ ਜੀ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਹਲਦੀ। ਤੇ ਹੁਣ ਆਪਾਂ ਦੋ ਸੀਟੀਆਂ ਚਾਰ ਜਿਹੜੀਆਂ ਲਗਾ ਕੇ ਦਾਲ ਤਿਆਰ ਕਰ ਲਾਂਗੇ। ਇੱਧਰ ਆਪਾਂ ਹੁਣ ਪਿਆਜ਼ ਕੱਟਾਂਗੇ ਤੇ ਨਾਲ ਹੀ ਇੱਧਰ ਲਸਣ ਵੀ ਛਿੱਲਦੀ ਪਈ ਹੈ ਮਨਦੀਪ। ਤੇ ਰੋਟੀ ਦੀ ਰਲ ਮਿਲ ਕੇ ਫਿਰ ਜਿਹੜੀ ਤਿਆਰੀ ਉਹ ਕਰ ਲਈਏ ਹੁਣ, ਕਿਉਂਕਿ ਦੀਦੀ ਹੋਣੀ ਵੀ ਆਉਂਦੇ ਹੋਣੇ, ਤੁਰ ਪਏ। ਉਹ ਕਹਿੰਦੇ ਕਿ 9 ਵਜੇ ਨਾਲ ਅਸੀਂ ਘਰੋਂ ਤੁਰ ਪਾਂਗੇ ਤੇ ਨਾਲ ਟਾਈਮ ਨਾਲ ਰੋਟੀ ਬਣ ਜਾਏ, ਫਿਰ ਤੁਹਾਨੂੰ ਪਤਾ ਵੀਡੀਓ ਵੀ ਅਪਲੋਡ ਕਰਨੀ ਇੱਕ ਉਹਨਾਂ ਨੇ। ਹੁਣ ਆਪਾਂ ਲਾਵਾਂਗੇ ਜੀ ਪਨੀਰ ਨੂੰ ਤੜਕਾ ਇੱਧਰ ਤੇ ਥੋੜ੍ਹਾ ਜਿਹਾ ਪਾ ਲਾਂਗੇ ਜੀ ਕੜਾਹੀ ਵਿੱਚ ਰਿਫਾਈਂਡ। ਪਿਆਜ਼ ਤੇ ਟਮਾਟਰ ਕੱਟ ਲਏ ਨੇ ਤੇ ਪਹਿਲਾਂ ਪਨੀਰ ਨੂੰ ਤਿਆਰ ਤੜਕਾ ਲਾਵਾਂਗੇ, ਉਸ ਤੋਂ ਬਾਅਦ ਦਾਲ ਨੂੰ ਤੜਕਾ ਲਾਵਾਂਗੇ। ਪਿਆਜ਼ ਜਿਹੜੇ ਪਾ ਲਵਾਂਗੇ ਆਪਾਂ ਹੁਣ। ਜਦੋਂ ਪਿਆਜ਼ ਭੁੱਜਣਗੇ, ਉਸ ਤੋਂ ਬਾਅਦ ਟਮਾਟਰ ਪਾਵਾਂਗੇ ਆਪਾਂ। ਇਸ ਤਰੀਕੇ ਨਾਲ ਆਪਾਂ ਜਿਹੜੇ ਪਿਆਜ਼ ਉਹ ਭੁੰਨਦੇ ਜਾਣਾ ਵਾ। ਹੁਣ ਆਪਾਂ ਜਦੋਂ ਪਿਆਜ਼ ਥੋੜ੍ਹੇ ਜਿਹੇ ਭੁੱਜ ਜਾਣਗੇ, ਉਸ ਤੋਂ ਬਾਅਦ ਟਮਾਟਰ ਪਾ ਲਵਾਂਗੇ। ਤੇ ਟਮਾਟਰਾਂ ਨੂੰ ਵੀ ਭੁੰਨਣ ਤੋਂ ਬਾਅਦ ਆਪਾਂ ਹੁਣ ਪਾਵਾਂਗੇ ਬਾਅਦ ਵਿੱਚ ਇਹਦੇ ਵਿੱਚ ਮਸਾਲੇ। ਇੱਕ ਚਮਚਾ ਪਾਵਾਂਗੇ ਹੁਣ ਇਹਦੇ ਵਿੱਚ ਅਸੀਂ ਗਰਮ ਮਸਾਲੇ ਦਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ ਦਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਆਪਾਂ ਓਨਾ ਕੁ ਪਾਉਣਾ ਜਿਸ ਹਿਸਾਬ ਨਾਲ ਖਾਣਾ ਹੈ। ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਹਲਦੀ। ਹੁਣ ਆਪਾਂ ਜਿਹੜਾ ਪਨੀਰ ਉਹ ਪਾ ਲਾਂਗੇ ਇਸ ਤਰੀਕੇ ਨਾਲ ਵਿੱਚ ਤੇ ਕਰ ਲੈਣਾ ਹੱਥਾਂ ਦੇ ਨਾਲ। ਪਨੀਰ ਦੀ ਭੁਰਜੀ ਬਣ ਕੇ ਜਿਹੜੀ ਉਹ, ਤੇ ਹੁਣ ਅਸੀਂ ਦਾਲ ਨੂੰ ਤੜਕਾ ਲਾਵਾਂਗੇ। ਪਨੀਰ ਦੀ ਜਿਹੜੀ ਭੁਰਜੀ ਉਹ ਬਣ ਕੇ ਤਿਆਰ ਹੋ ਗਈ, ਗੈਸ ਨੂੰ ਅਸੀਂ ਕਰ ਦਾਂਗੇ ਬੰਦ। ਹੁਣ ਇਹਨੂੰ ਢੱਕ ਕੇ ਤੇ ਰੱਖ ਦਵਾਂਗੇ। ਹੁਣ ਆਪਾਂ ਪਾਵਾਂਗੇ ਜੀ ਤੇਲ ਕੜਾਹੀ। ਹੁਣ ਆਪਾਂ ਪਹਿਲਾਂ ਪਾਵਾਂਗੇ ਜੀ ਲਸਣ ਬਰੀਕ ਕੱਟਿਆ ਹੋਇਆ। ਜਦੋਂ ਲਸਣ ਭੁੱਜੇਗਾ ਤਾਂ ਉਸ ਤੋਂ ਬਾਅਦ ਪਿਆਜ਼ ਜਿਹੜੇ ਅਸੀਂ ਪਾ ਲੈਣੇ ਨੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾ ਲਈ ਇਹਦੇ ਵਿੱਚ ਲਾਲ ਮਿਰਚਾਂ, ਤੁਸੀਂ ਹਰੀਆਂ ਵੀ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਪਾਵਾਂਗੇ ਹੁਣ ਇਹਦੇ ਵਿੱਚ ਦੇਗੀ ਮਿਰਚ ਕਲਰ ਵਾਸਤੇ। ਇਹਦਾ ਕਲਰ ਬਹੁਤ ਵਧੀਆ ਆਉਂਦਾ, ਦਾਲ ਸਬਜ਼ੀ ਕਿਸੇ ਚੀਜ਼ 'ਚ ਵੀ ਪਾ ਲਓ, ਕਲਰ ਬਹੁਤ ਵਧੀਆ ਆਵੇਗਾ ਇਹਦਾ। ਦਾਲ ਜਿਹੜੀ ਬਣ ਗਈ, ਉਹਨੂੰ ਅਸੀਂ ਹੁਣ ਇਸ ਤਰੀਕੇ ਨਾਲ ਕੜਾਹੀ 'ਚ ਕੱਢ ਲਵਾਂਗੇ।
ਦਾਲ ਸਾਡੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਮੈਂ ਬਣਾਉਣ ਲੱਗੀ ਜੀ ਚੌਲ। ਤੇ ਚੌਲ ਦੀ ਵੀਡੀਓ ਮੈਂ ਤੁਹਾਨੂੰ ਨਹੀਂ ਦੱਸ ਪਾਵਾਂਗੀ, ਇਹ ਸਿਰਫ ਦੋ ਵੀਡੀਓ ਤੁਹਾਨੂੰ ਦੱਸ ਦਿੱਤੀਆਂ ਨੇ।
ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਵੀਡੀਓ ਸ਼ੂਟ ਕਰ ਰਹੇ ਆ ਸਾਰੇ ਇਕੱਠੇ, ਪੰਜਾਬੀ ਲਾਈਫ ਤੇ Punjabia da kitchen, Punjabi vlogs, Punjabi vlogs ਤੇ Punjabia da kitchen ਦੀਦੀ। ਤੇ ਆਪਾਂ ਮਤਲਬ ਵੀਡੀਓ ਸ਼ੂਟ ਕਰ ਰਹੇ ਸੀ ਤੇ ਮਤਲਬ 4 ਵੱਜ ਗਏ ਫਿਲਹਾਲ, ਤੇ ਰੋਟੀ ਪਾਣੀ ਦਾ ਤਿਆਰੀ ਕੀਤੀ ਸੀ ਕਿ ਦੀਦੀ ਨੇ, Punjabia da kitchen ਚੈਨਲ ਆ ਦੀਦੀ ਦਾ, ਤੇ ਤੁਸੀਂ ਯਕੀਨ ਮੰਨਣਾ ਬਹੁਤ ਟੇਸਟੀ ਸੱਚੀ ਰੋਟੀ ਬਣਾਈ ਇਹਨਾਂ ਨੇ ਤੇ ਸਾਡੀ ਸਾਰੀ ਟੀਮ ਨੇ ਮਤਲਬ ਖਾਧੀ। ਤੇ ਤੁਸੀਂ ਵੱਧ ਤੋਂ ਵੱਧ ਦੀਦੀ ਦੇ ਚੈਨਲ ਨੂੰ ਸਪੋਰਟ ਕਰੋ, ਬਹੁਤ ਮਿਹਨਤ ਲੱਗਦੀ ਆ ਇੱਕ ਕਿਚਨ ਦਾ ਕੰਮ ਆਪਾਂ ਜਦੋਂ ਰਿਪਰੈਜ਼ੈਂਟ ਕਰਦੇ ਆ ਬਰਤਨਾਂ ਦੀ। ਜਿਹੜੀਆਂ ਮੇਰੀਆਂ ਭੈਣਾਂ ਹਾਊਸ ਵਾਈਫਸ ਆ ਜਾਂ ਉੱਦਾਂ ਵੀ ਸਾਰਿਆਂ ਨੂੰ ਪਤਾ ਕਿੰਨੀ ਮਿਹਨਤ ਲੱਗਦੀ ਆ। ਉਹੀ ਗੱਲ ਕਿ ਕੋਈ ਸਾਨੂੰ ਮੋਟਿਵ ਹੋਵੇ ਚੀਜ਼ ਕਰਨ ਦਾ ਤੇ ਫੇਰ ਹੀ ਕੋਈ ਕੰਮ ਕਰਦਾ ਵਾ। ਤੇ ਪਲੀਜ਼ ਸਾਰੇ ਜਾਣੇ ਸਪੋਰਟ ਕਰੋ ਦੀਦੀ ਨੂੰ ਪੂਰੀ ਤੋਂ ਪੂਰੀ। ਤੇ ਆ ਵੀ ਦੀਦੀ ਮੇਰੇ ਨਾਲ ਕੰਮ ਕਰ ਰਹੇ ਆ ਪੰਜਾਬੀ ਵਲੋਗ ਚੈਨਲ ਤੇ, ਇਹਨਾਂ ਨੂੰ ਵੀ ਇਹਨਾਂ ਦੇ ਚੈਨਲ ਦੇ ਵਲੋਗਸ ਆਉਂਦੇ ਆ ਤੇ ਸਾਰਿਆਂ ਜਾਣਿਆਂ ਨੂੰ ਪਲੀਜ਼ ਸਪੋਰਟ ਕਰਨਾ ਪੂਰਾ। ਤੇ ਤੁਸੀਂ ਵੀ ਕਹਿ ਦਿਓ ਪਾਪਾ।
ਡੇਰਾ ਪੰਜਾਬ ਸਾਰੀ ਟੀਮ ਬਹੁਤ ਮਿਹਨਤ ਕਰ ਰਹੀ ਹੈ, ਸਵੇਰ ਦੇ ਲੱਗੇ ਨੇ। ਅਜੇ ਚਲੋ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ, ਉਹ ਅੱਗੇ ਤੋਂ ਅੱਗੇ ਜੋ ਤੁਸੀਂ ਕਮੈਂਟ ਕਰੋ ਕਿ ਆਹ ਕਮੀ ਰਹਿ ਗਈ, ਆਹ ਕਮੀ ਰਹਿ ਗਈ, ਮੇਰੀ ਆਵਾਜ਼ ਦੀ ਕਮੀ ਹੈ ਤੇ ਉਹ ਵੀ ਕੱਢਾਂਗੇ ਹੌਲੀ ਹੌਲੀ। ਤੇ ਧੰਨਵਾਦ ਜੀ।